we hey. thank mm -hmm. you ਫਤੇ ਸ਼੍ਰੀ ਕਬirte ਜੀ ਸਹਾਇ ਵਾਹ ਸ਼੍ਰੀ ਕਬirte ਜੀ ਕੀ ਪਾਤਸ਼ਾਹੀ ਦਸਵੀਂ ਕਥਾ ਪਗੋਤਿ ਸਿਮਰ ਕੈ ਗੁਰੂ ਨਾਨਕ ਲੰਤਿਆਏ ਰੰਗਰ ਗੁਰ ਤਾਂ ਮਦਾਸ ਰਾਮਦਾਸਾ ਹੋਈ ਸਹਾਇ ਅਰਜਨ ਭਰ ਗੋਬਿੰਦ ਨਾਮ ਸਿਤਾ ਸ਼੍ਰੀ ਹਰ ਰਾਇ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਬਿਠੇ ਸਦੁਤ ਜਾਇ ਤੇਹ ਬਹਾਦਰ ਸੂਰ ਅਕਰ ਨਾਉ ਨੇ ਦਿਆ ਵਹਿ ਧਾਈ ਸਭ ਥਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸਾਂ ਬਾਦਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਣ ਦੇਦਾਰ ਦਾ ਧਿਆਨ ਤਰ ਕੇਵਲ ਜੀ ਚਾਮਾ ਸਰਬਜਾ ਦੇ ਅੰਚਲ ਗਮੁਕਤਿਆਂ ਇਕੱਠੀਆਂ ਜਪੀਆਂ ਤਰਪੀਆਂ ਜਿਨ੍ਹਾਂ ਨਾਮ ਜਪਿਆ ਵਣ ਛਗਿਆ ਦੇਖ ਚਲਾਈ ਤੇ ਰੁਵਾਹੀ ਦੇਖਿਆ ਮਰੇ ਪੀਤਾ ਤੇਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਬਲ ਜੀ ਸੰਗਾ ਸੰਗਣੀਆਂ ਨੇ ਧਰਮ ਹੇਤ ਸੀ ਇਸ ਦਿੱਤੇ ਬੰਦ ਬੰਦ ਕਟਾਏ ਫੋਪਰੀਆਂ ਲਵਾਈਆਂ ਚਰਖੀਆਂ ਤੇ ਚੜ੍ਹਿਆ ਰਿਆ ਨਾਲ ਚਿਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇ ਸਾ ਸਵਸਣ ਨਵਹੀ ਤਨਾਸ ਮੁਹੂ ਸ਼ਹੀਦਾ ਦੀ ਪਵਿੱਤਰ ਕਮਾਈ ਦਾ ਅੰਤਰ ਕੀ ਕਾਲ사 ਜੀ ਬਲ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨਤਰ ਕੇਵਲ ਜੀ ਪ੍ਰਤਮੇਂ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਜਿਤੇ ਆਵੇ ਚੇਤਿਆ ਬਲ ਕਾ ਸਦਕਾ ਸਰਬ ਸੁਖ ਹੋਵੇ ਜੱਥਾ ਜਹਾਂ ਖਾਲਸਾ ਜੀ ਸਾਹਿਬ ਤਮਾ ਤਹਾਂ ਰਸ਼ਿਆ ਰਿਆ ਦੇਖ ਤੇ ਰੁਪਤ ਹੈ ਬਿਰਤ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ ਖਾਲਸਾ ਜੀ ਕੇ ਬੋਲ ਬాలే ਬੋਲ ਜੀ ਅਮੇ ਕਰੋ ਸਿੱਖਾਂ ਨੂੰ ਸਿੱਖੀ ਦਾਣ ਕੀ ਇਸ ਦਾਣ ਵਹਿ ਦਾਣ ਵਿਵੇਕ ਦਾਣ ਸਹਾ ਦਾਣ ਤ੍ਰਸਾ ਦਾਣ ਦਾਨ ਸਰਦਾਨ ਨਾਮ ਦਾ ਸ੍ਰੀ ਅਮਰਤ ਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾ ਚੌਂਕੀਆ ਚੰਦੇ ਵੰਗ ਗੇ ਜੋਗ ਜੋਗਿਆ ਤਲ ਧਰਮ ਦਾ ਜੈਕਾਰ ਬੋਲੋ ਜੀ ਸਿੱਖਾਂ ਦਾ ਮਾਨ ਨਹੀਂ ਮਾਤ ਉੱਚੀ ਮਾਤ ਪੱਤੇ ਰੱਖੀ ਆਪ ਵਾਹਿਗੁਰੂ ਜੀ हे अवतार गुरखा अपने पंथ दे सदा सहाय दाता जियो श्री नानकणा साहिब ते होर गुरुद्वारे आं गुरु धामां दे जिन्ना तं पंथ न बिछोड़या गया है खुले दर्शन दीदा ते सेवा संभाल दादान खालसा जिन बक्षो हे नमानिया ਨੇ ਤਾਂ ਨਿਆਂ ਦੇ ਤਾਂ ਨੇ ਉਟਿਆਂ ਦੀਓ ਪਤਿਤ ਪਾਵਨ ਕਿਰਪਾ ਨਿਧਾਨ ਭक्त वशल युग युग अतल सतगुरु शिर गुरु ग्रंथ साहिब दियो महाराज आप जियां ਦੇ ਪਵਿੱਤਰ ਚਰਨ ਕਮਲਾਲ ਵਿਖੇ ਸਮੂਹ ਸੰਗਤਵਲਾਂ ਅਰਦਾਸ ਬੇਂਤੀ ਹਜੇ ਚਾਰ ਪਹਿਰ ਰਹਿਨ ਆਪ ਜੀਆਂ ਦੇ ਬਾਣੀ ਅੰਦਰ ਬਤੀਤ ਹੋਈ ਹੈ ਕੋਟਾਂ ਕੋਟ ਸ਼ੁਗਰਾਂਤ ਹਜੇ ਚਾਰ ਪਹਿਰ ਜੋ ਦਿਨ ਆਇਆ ਆਪ ਜੀਆਂ ਦੇ ਬਾਣੀ ਅੰਦਰ ਸੇਵਾ ਸਿਮਰਨ ਵਿੱਚ ਬਤੀਤ ਕਰਵਾ ਲੈਣਾ ਜੀ ਇਸਵੇਂ ਤਾਂ ਤਾਂ ਅਮਰ ਸ਼ਹੀਦ

ਨਿਹਾਲ ਨਿਹਾਲ ਕਰੋ ਜੀ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਸੇਵਾਵਾਂ ਪੇਟਾਂ ਮਨਦਰ ਪ੍ਰਵਾਨ ਕਰਨੀਆਂ ਜੀ ਯਾਤਰਾ ਸਫਲੀ ਕਰਨੀ ਸ਼ੋਭ ਭਾਵਨਾ ਗੁਰਮਤਿ ਸੰਸਾਰ ਪੂਰਨ ਕਰਨੀਆਂ ਜੀ ਇਸਵੇਂ ਪ੍ਰਕਾਸ਼ ਅਸਥਾਨ ਲਈ ਚੱਲਣ ਦੀ ਆਗਿਆ ਬਖਸ਼ੋ ਰਸਤੇ ਵਿੱਚ ਅੰਗ ਸੰਗ ਸਹਾਈ ਹੋਣਾ ਜੀ ਸਰਬੱਤ ਦੇ ਕਾਰ ਜਰਾਸ ਕਰਨੇ ਸੇ ਪਿਆਰੇ ਮੇ ਜਿੰਨਾ ਮਿਲਿਆ ਤੇਰਾ ਨਾਮ ਚਿਤ ਆਵੇ ਨਾਨਕ ਨਾਮ ਉਚਾਰ ਦੇ ਤਲਾ ਤੇਰੇ ਬਾਣੇ ਸਰਬੱਤ ਦਾ ਪੜਾ